ਲਾ ਹੁਣ। ਹੁਣ ਨੰਗੇ ਪੈਰੀ ਫੜੀ ਗਈ ਨਾ ਅੱਜ।
ਤੇ ਫੇਰ ਕੀ ਹੋਇਆ?
ਤੇ ਜੇ ਕੋਈ ਪੈਰ 'ਚ ਵੱਜ ਗਿਆ?
ਤੇ ਵੱਜ ਗਿਆ ਤੇ ਫੇਰ ਕੀ ਹੋ ਜਾਊ? ਝੱਟ ਲਹੂ।
ਕਿਸੇ ਨੂੰ ਦਾਨ ਕਰ ਦਾਂਗੇ, ਅੱਜ ਕੱਲ ਵਾਧੂ ਲੈਣ ਵਾਲੇ, ਟੈਨਸ਼ਨ ਨਾ ਲੈ।
ਤੇ ਉਹ ਤਿੰਨ ਮੱਝਾਂ ਵੀ ਉਹ।
ਕੰਪੀਟੀਸ਼ਨ ਚੱਲਣ ਦਿਆ, ਵੇਖਦੇ ਪਹਿਲਾਂ ਕੌਣ ਡਿੱਗਦਾ।
ਹਾਂ, ਕਿਹਦੇ ਚ ਜ਼ਿਆਦਾ ਜ਼ੋਰ, ਕਿੰਨੇ ਕਿੰਨੇ, ਇੱਕ ਹੈਗੀ 38 ਕਿਲੋ ਦੀ, ਇੱਕ ਹੈਗੀ 32 ਕਿਲੋ ਦੀ। ਕਰਨ ਲਈ ਸਾਰਾ ਦਿਨ ਥੋੜਾ ਪੈ ਜੇ ਤੇ ਰਾਤ ਦੇ 8:30 ਵਜੇ ਉਹ ਓਵਰ ਟਾਈਮ ਲਾਉਂਦੇ ਆ ਆਪਦੀ ਫੈਮਿਲੀ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ ਗੁਰਸ਼ਰਨ ਸੰਧੂ ਤੇ ਬਲਕਰਨ ਸੰਧੂ ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, ਗੁਰਸ਼ਰਨ ਸੰਧੂ ਤੇ Balkaran Sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਹੁਣ ਬਾਬਿਆਂ ਦੀ ਜੈ ਹੀ ਹੋਣੀ ਆ, ਜੋ ਖੱਚਾਂ ਵਾਲੇ ਖੱਚ ਕੰਮ ਨਹੀਂ ਕਰਨੇ ਆ। ਆਹ ਕਿਹੜੀ ਡਰੈਸ ਆ? ਇਹ ਕਿਹੜੀ ਡਰੈਸ ਆ? Wow, nice Tatu, nice, you are hot and looking handsome. ਤੇ ਤੂੰ ਕੱਲ ਕਿੱਥੇ ਮਰ ਗਿਆ ਸੀ? ਮੇਰੇ ਨਵੇਂ ਬੂਟ ਕਿਹਨੂੰ ਪੁੱਛ ਕੇ ਪਾਏ ਆ? ਮੇਰੇ ਆਏ। ਦੰਦ ਤੜਾਏ ਕਿਤੇ ਮੇਰੇ ਤੋਂ ਆਪਦੇ ਤੂੰ। ਕੱਲ ਬੇਈਮਾਨੀ ਕਰ ਗਿਆ, ਹੁਣ ਤੈਨੂੰ ਮੈਂ ਦੱਸੂ। ਦਿਨ ਆਉਂਦੇ ਬੁੱਗੇ। ਜਵਾਕਾਂ ਨਾਲੋਂ ਭੈੜੀ ਆ, ਨੰਗੇ ਪੈਰੀ ਵੇਖ ਲਾ ਹੁਣ। ਹੁਣ ਨੰਗੇ ਪੈਰੀ ਫੜੀ ਗਈ ਨਾ ਅੱਜ।
ਤੇ ਫੇਰ ਕੀ ਹੋਇਆ?
ਤੇ ਜੇ ਕੋਈ ਪੈਰ 'ਚ ਵੱਜ ਗਿਆ?
ਤੇ ਵੱਜ ਗਿਆ ਤੇ ਫੇਰ ਕੀ ਹੋ ਜਾਊ? ਝੱਟ ਲਹੂ ਨਿਕਲ ਆਊ, ਹੋਰ ਕੀ ਹੋ ਜਾਊ?
ਹੂੰ, ਜ਼ਿਆਦਾ ਨਾ ਚਲਾਕ ਬਣਿਆ ਕਰ।
ਮੈਂ ਕੀ ਚਲਾਕ ਬਣਦੀ, ਤੂੰ ਨਾ ਜ਼ਿਆਦਾ ਬਣ।
ਸਪੈਸ਼ਲ ਤੈਨੂੰ ਕ੍ਰੌਕਸ ਲਿਆ ਕੇ ਦਿੱਤੇ, ਪਾਇਆ ਕਰ ਪੋਲੇ ਪੋਲੇ ਉਹ।
ਤੇ ਕ੍ਰੌਕਸ ਤੂੰ ਪਾਏ ਆ?
ਇਹ ਮੇਰੇ ਆ।
ਮੇਰੇ ਗਵਾਚ ਗਏ।
ਇਹ ਸਰਦਾਰਾਂ ਦੇ, ਤੂੰ ਆਪਦੇ ਪਾਇਆ ਕਰ।
ਮੇਰੇ ਗਵਾਚ ਗਏ।
ਕਦੇ ਇੰਨਾ ਪਤਲਾ ਬੰਦਾ ਵੇਖਿਆ?
ਨਾ।
ਹੈਂ?
ਹੁਣ ਤਾਂ ਪਤਲੇ ਹੀ ਨਹੀਂ ਰਹਿ ਗਏ।
ਫੂਕ ਮਾਰਿਆ ਉੱਡਦੇ ਆ।
ਪਤਲੇ ਨਹੀਂ ਰਹਿ ਗਏ ਅਸੀਂ ਕਹਿੰਦਾ। ਅੰਬ ਬੋਕਰ ਤੂੰ ਮਾਰਦੀ ਨੇ, ਮੈਨੂੰ ਪਤਾ ਤੂੰ ਲੱਗੀ ਰਹੀ ਨੇ ਬੋਕਰ ਮਾਰਨਾ।
ਕਰਤੀ ਸਫਾਈ।
ਅੱਛਾ, ਮੈਨੂੰ ਵੀ ਪਤਾ ਤੈਨੂੰ ਤਾਂ ਹੱਡ ਹਰਾਮ ਹੋਏ ਮੰਮੀ ਤੇਰੇ ਦਾ ਹਮ ਹਿੱਲਿਆ ਨਹੀਂ।
ਹੱਡ ਹਰਾਮ ਹੈਗੇ ਹੀ ਆ।
ਹਿੱਲਿਆ ਨਹੀਂ ਜਾਂਦਾ ਹੁਣ ਤੇਰੇ ਤੋਂ।
ਨਹੀਂ ਹਿੱਲਿਆ ਜਾਂਦਾ, ਤਾਂਹੀਓ ਤਾਂ ਇੱਥੇ ਆਣ ਕੇ ਬੈਠੀ ਆ।
ਹੂੰ, ਉਹ ਉਧਰ ਕੀ ਕਰਦੀ ਸੀ?
ਉਧਰ ਕਰਦੀ ਆ ਵੀ ਕਿਹੜੀ ਗਾਂ ਦੁੱਧ ਦਿੰਦੀ ਤੇ ਕਿਹੜੀ ਨਹੀਂ ਦਿੰਦੀ, ਉਹਨਾਂ ਨੂੰ ਕੱਢੋ ਬਾਹਰ।
ਬਾਹਰ ਕਿਤੇ ਕੱਢਣਾ, ਸੂਣ ਵਾਲੀਆਂ ਹੋਣੋਗਾ।
ਉਹ ਫੰਡਰਾਂ ਆ ਦੋ ਤਿੰਨ।
ਚੱਲ ਕਿਸੇ ਨੂੰ ਦਾਨ ਕਰ ਦਾਂਗੇ, ਅੱਜ ਕੱਲ ਵਾਧੂ ਲੈਣ ਵਾਲੇ, ਟੈਨਸ਼ਨ ਨਾ ਲੈ।
ਤੇ ਉਹ ਤਿੰਨ ਮੱਝਾਂ ਵੀ ਉਹ ਕੱਢ ਵਿੱਚੋਂ।
ਠੀਕ ਆ। ਕੰਪੀਟੀਸ਼ਨ ਚੱਲਣ ਦਿਆ, ਵੇਖਦੇ ਪਹਿਲਾਂ ਕੌਣ ਡਿੱਗਦਾ।
ਹਾਂ, ਕਿਹਦੇ ਚ ਜ਼ਿਆਦਾ ਜ਼ੋਰ, ਕਿੰਨੇ ਕਿੰਨੇ, ਇੱਕ ਹੈਗੀ 38 ਕਿਲੋ ਦੀ, ਇੱਕ ਹੈਗੀ 32 ਕਿਲੋ ਦੀ।
ਤੇ ਵੇਖ ਲਾ, 80 ਕਿਲੋ।
ਕਿੰਨਾ 80 ਕਿਲੋ ਵਜਨ ਚੱਕੀ ਬੈਠਾ Guggu, ਕੁੱਲ ਮਿਲਾ ਕੇ।
ਤੋਂ ਮੇਰੀ ਲੱਤਾਂ ਨਾਲ ਵੀ ਝੂਟੀਆਂ।
70 ਕਿਲੋ ਹੋਇਆ, 80 ਕਿੱਧਰੋਂ ਹੋਇਆ? ਕਾਊਂਟਿੰਗ ਵੀ ਨਹੀਂ। ਤੇ ਸਹਾਰੇ ਨਾਲ ਖੜੀ ਆ, ਗੋਡੇ ਲਾ ਕੇ।
ਗੋਡੇ ਨਹੀਂ ਲਾਉਣੇਗੇ।
ਆਹੋ, ਗੋਡੇ ਲਾ ਕੇ ਖੜੀ ਆ।
ਕੰਪੀਟੀਸ਼ਨ ਬਹੁਤ ਸਿਰੇ ਦਾ ਹੀ ਜ਼ਬਰਦਸਤ।
ਚੋਟੀ ਦਾ ਹੋ ਗਿਆ ਕੰਪੀਟੀਸ਼ਨ।
ਲੋ ਨਾ ਦੇਖਦੀ।
ਇਹ ਏਕਮ ਡਿੱਗ ਪਈ।
ਆ ਪੈਰ ਵੇਖ ਲਈ ਕਿਹੜੀ ਤੇ ਲੱਗ ਥੱਲੇ।
ਪੈਰ ਇਹ।
ਆ ਲੱਗੀ ਬੱਬੀ ਆ।
ਘਰਦਿਆਂ ਨੂੰ ਗੱਲਾਂ ਕਰਨ ਲਈ ਸਾਰਾ ਦਿਨ ਥੋੜਾ ਪੈ ਜੇ ਤੇ ਰਾਤ ਦੇ 8:30 ਵਜੇ ਉਹ ਓਵਰ ਟਾਈਮ ਲਾਉਂਦੇ ਆ ਆਪਦੀ ਫੈਮਿਲੀ।
ਟਾਈਮ
ਟਾਈਮ ਲਾਉਂਦੇ ਆ, ਓਵਰ ਟਾਈਮ ਲਾਉਂਦੇ ਨੇ ਗੱਲਾਂ ਕਰਨ ਦੇ ਲਈ, ਤਾਂ ਜੋ ਕੋਈ ਕਮਾ ਪਾਸੀ ਕੋਈ ਕਮਾ ਪੇਸ਼ੀ ਨਾ
ਇਹ ਵੇਖੀ ਜੰਗ ਲੜਦਾ ਜੜਾ ਤੇ ਆਪਾਂ ਨੂੰ ਵੇਲੇ ਕਿਹੜੀਆਂ ਗੱਲਾਂ ਦਾ ਪਿਆ।
ਚਸਕਾ।
ਰਾਜੂ ਕਹਿੰਦਾ ਹੇ ਭੈਣੇ ਆਉਣਾ ਜੰਗ ਲੱਗ।
ਹਾਂਜੀ ਗਾਇਸ, ਤੁਸੀਂ ਦੇਖ ਲਈ ਹੋਣੀ ਸਟੋਰੀ ਗਾਇਸ। ਬਾਕੀ ਗਾਇਸ, ਤੁਹਾਨੂੰ ਬਲਕਰਨ ਸੰਧੂ, ਗੁਰਸ਼ਰਨ ਸੰਧੂ ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।